ਨਕਲਕ ਟ੍ਰੇਨ ਯੂਨੀਅਨਸ ਨਾਲ ਜੁੜੇ ਵਪਾਰੀ ਗਗਨ ਮਹਾਜਨ ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਅਸ਼ੋਕ ਮਹਾਜਨ ਪ੍ਰਧਾਨ ਵਪਾਰ ਮੰਡਲ ਅਤੇ ਰਜੀਵ ਨੰਦਾ ਪ੍ਰਧਾਨ ਬਜਾਜੀ ਯੂਨੀਅਨ ਅਨੁਸਾਰ ਪਗਵਨ ਮਾਨ ਸਰਕਾਰ ਨੇ کاروبار ਨੂੰ ਸੁਖਾਲਾ ਬਣਾਉਣ ਲਈ ਅਹਿਮ ਫੈਸਲਾ ਲਿਆ ਹੈ ਇਸ ਫੈਸਲੇ ਤਹਿਤ 20 ਤੱਕ ਮੁਲਾਜ਼ਮਾ ਵਾਲੇ ਸਾਰੇ ادارے ਨੂੰ ਹੁਣ ਵਪਾਰ ਐਕਟ 1958 ਦੀਆਂ ਸਾਰੀਆਂ ਤਸਦੀਕਾਂ ਤੋਂ ਛੋਟ ਹੋਵੇਗੀ ਇਸ ਕਦਮ ਨਾਲ ਪੰਜਾਬ ਪਰ ਦੇ 95 ਫੀਸਦੀ ਵਪਾਰੀਆਂ ਤੇ ਲੱਖਾਂ ਦੁਕਾਨ ਮਾਲਕਾਂ ਨੂੰ ਸਿੱਧਾ ਲਾਭ ਦੀ ਸਭਾ ਮਨਾ ਹੈ ਅੱਜ ਤੋ ਪਹਿਲਾਂ ਕਿਸੇ ਵੀ ਸਰਕਾਰ ਦੇ ਨੁਮਾਇੰਦਿਆਂ ਨੇ ਵਪਾਰੀਆਂ ਦੇ ਹੱਕ ਵਿੱਚ ਜੀ ਹਾਂ ਕੋਈ ਫੈਸਲਾ ਨਹੀਂ ਲਿਆ ਜਿਸ ਦੇ ਲਈ ਭਗਵੰਤ ਮਾਨ ਸਰਕਾਰ ਦੀ ਪ੍ਰਸ਼ੰਸਾ ਕਰਨਾ ਪੈਂਦਾ ਹੈ ਭਗਵੰਤ ਮਾਨ ਦਰਮ ਨਾ ਪਾਵੇਗਾ ਜਿਹੜੇ 5% ਹੈ ਉਹਨਾਂ ਲਈ ਰਾਹਤ ਦਿੱਤੀ ਗਈ ਹੈ ਕਿ 20 ਘੰਟੇ ਦੇ ਨਜ਼ਮ ਚੋਣਾਂ ਨੂੰ ਮਨਜ਼ੂਰੀ ਮਿਲੇਗੀ ਜੇ ਉਹ ਬਾਦ ਵਿੱਚ ਲਾ ਦੇ ਇਹ ਆ ਪਹਿਲੀ ਸਰਕਾਰ ਹੋਣੀ ਹੈ ਜਿਨੇ ਵਪਾਰੀਆਂ ਹੈ ਨਾ ਆ ਸਵਾਰ ਹੋਏ ਨੇ ਸ਼ੁਰੂਆਤ ਹੀ ਹੋ ਗਈ ਪਹਿਲੇ ਦੁਬਾਰਾ ਇਹ ਜਿਹੜਾ ਬਾਜ਼ਾਰ ਲਿਆ ਅੱਜ ਉਹ ਪਾਰੀਆਂ ਦੀ ਖੁਸ਼ੀ ਦੀ ਲਹਿਰ ਆ ਅਜੀਬ ਮਾਰਕਟ ਤੋਂ ਆਨੰਦ ਇਹ ਬੇਦਰੋਂ ਉਹ ਚਰ ਜਿਹੜੀ ਵਪਾਰ ਮੰਡਲ ਦੀ ਮੀਟਿੰਗ ਕਰ ਰਹੀ ਜੀ ਉਹਦਾ ਮੇਨ ਮੁੱਦਾ ਹੈ ਕਿ ਆਮ ਤੌਰ ਤੇ ਜਿਹੜੀ ਪਬਲਿਕ ਜਿਹੜੀ ਸਾਡੀ ਬਿਜ਼ਨਸ ਕਮਿਊਨਿਟੀ ਹੈ ਉਹ ਪਰੇਸ਼ਾਨ ਸੀਗੀ ਲੇਬਰ ਰੈਕਟ ਦੇ ਵਿੱਚ ਅੱਛਾ ਪਰੇਸ਼ਾਨੀਆਂ ਤੋਂ ਲਾਹਨਵੰਦ ਵਸੇ ਹਮੇਸ਼ਾ ਹੀ ਭਗਵੰਤ ਮਾਨਾ ਕੋਈ ਨਾ ਕੋਈ ਯਤਨ ਪ੍ਰਯਤਨ ਕਰਦੀ ਰਹਿੰਦੀ ਹੈ ਮੇਰੇ ਤੇ ਹਰ ਵੇਲੇ ਮੰਨਣਾ ਰਹਿੰਦਾ ਜੀ ਰਾਜਾ ਉਹੀ ਕਾਮਯਾਬ ਜਿਹੜਾ ਪ੍ਰਜਾ ਦੀ ਰੱਖਿਆ ਵਸੇ ਆਏ ਪ੍ਰਜਾ ਦੀ ਸੋਚ ਵਸੇ ਆਈ ਪਰ ਇਹਨਾਂ ਨੂੰ ਸਹੂਲਤਾਂ ਦੇਣ ਵਸੇ ਆਏ ਪ੍ਰਜਾ ਨੂੰ ਸਿਹਤ ਕ੍ਰਾਂਤੀ ਵਸੇ ਆਏ ਮਤਲਬ ਇਹ ਕਿ ਉਹ ਰਾਜਾ ਹੋਏ ਜਿਹੜਾ ਆਮ ਘਰਾਂ ਚੋਂ ਨਿਕਲਿਆ ਹੋਏ ਤੇ ਆਮ ਜਨਤਾ ਬਾਰੇ ਉਹਨੂੰ ਪਤਾ ਹੋਏ ਕਿ ਉਹ ਨੀਡ ਕੀ ਹੈ ਐ ਸਚਾਈ ਹੈ ਕਿ ਅੱਜ ਮੈਂ ਜੀਐਸਸੀ ਡਵਾਈਜ਼ਰ ਵੀ ਹਾਂ ਇਹ ਚੀਜ਼ ਮੈਂ ਲੋਕਾਂ ਦੇ ਨਾਲ ਵਿੱਚ ਵਿੱਚ ਵੜ ਕੇ ਵੇਖੀ ਦੀ ਹੈ ਤੇ ਆਮ ਤੌਰ ਤੇ ਜਿਹਦੇ ਵਿਜਾਰੇ ਕੋਲ 12 15 ਬੰਦੇ ਵੀ ਹੋਣੇ ਜੀ ਜਾਂ ਕੋਈ 8 ਬੰਦੇ ਵੀ ਹੋਣੇ ਵੈਸੇ ਤੇ ਸਾਡੇ ਗੁਰਦਾਸ ਮਰਚਨਾ ਕਾਰੋਬਾਰ ਹੀ ਨਹੀਂ ਹੈ ਕਿ ਜਿਹਦੇ ਚ ਲੋਕਾਂ ਨੇ ਬਹੁਤ ਜਾ ਮਲਾਇਮ ਰੱਖਦੇ ਪਰ ਜਿਹੜੇ 8 12 ਮਲਾਇਮ ਸੀ ਨਾ ਜੀ ਉਹ ਵੀ ਬੜੇ ਤੰਗ ਪਰੇਸ਼ਾਨ ਕਰਦੇ ਸੀਗੇ ਆਫੀਸਰ ਜਿੰਨੂੰ ਹਮੇਸ਼ਾ ਜਦੋਂ ਕਹਿੰਦੇ ਨਾ ਜੀ ਇਨਸਪੈਕਟਿਡ ਰਾਜ ਖਤਮ ਹੋਇਆ ਇਨਸਪੈਕਟਿਡ ਰਾਜ ਖਤਮ ਹੋਣ ਦਾ ਮਤਲਬ ਹੈ ਜੀ ਲੋਕਾਂ ਨੂੰ ਰਾਹਤ ਨਹੀਂ ਕਿ ਸਚਾਈ ਵਿੱਚ ਜੇਕਰ ਦੁਕਾਨ ਦੇ ਉੱਤੇ 12 15 ਬੰਦੇ 18 ਬੰਦੇ 20 ਬੰਦੇ ਤੋਂ ਘੱਟ ਕੰਮ ਹੈ ਤੇ ਉਹਨੂੰ ਵਿਚਾਰ ਨੂੰ ਇਸ ਐਕਟ ਵਿੱਚ ਆਂਦਾ ਹੀ ਨਹੀਂ ਹੈ ਉਹਨੂੰ ਪਰੇਸ਼ਾਨੀ ਨਾਲ ਦਿੱਤੀ ਆਏ ਤੇ ਉਸ ਪਰੇਸ਼ਾਨੀ ਨੂੰ ਸੱਚੀ ਮੂਚੀ ਅਮੈਂਡਮੈਂਟ ਕਰਕੇ ਜੇ ਤੁਸੀਂ ਲਿਆਉਂਦੇ ਹੋ ਤੇ ਬੜਾ ਵੱਡਾ ਕਦਮ ਹੈ ਜੀ ਦੇਖੋ ਵਪਾਰੀ ਉਹਦਾ ਹੀ ਹੋ ਸਕਦਾ ਵਪਾਰੀ ਦਾ ਮੋਢ ਉਹਦਾ ਹੀ ਬਣ ਸਕਦਾ ਜਦੋਂ ਸਰਕਾਰ ਚ ਆਏਗੀ ਜਦੋਂ ਸਰਕਾਰ ਦੇ ਵੱਡੇ ਕਦਮ ਹੋਣਗੇ ਜਦੋਂ ਹਰ ਬੰਦਾ ਉਸ ਵਿੱਚ ਸ਼ਾਮਲ ਹੋ ਕੇ ਵੇਖੇਗਾ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ ਇਸ ਰਾਜ ਚ ਜਦੋਂ ਮੈਨੂੰ ਮੈਂਡਮੈਂਟ ਆਉਂਦੀਆਂ ਪਈਆਂ ਜੀ ਕੋਈ ਨਾ ਕੋਈ ਕਦੇ ਤੁਸੀਂ ਰਜਿਸਟਰੀ ਦੀ ਮੈਨਡਮੈਂਟ ਵੇਖੇ ਕਰਦੀਓ ਕਈ ਤੁਸੀਂ ਸਾਲ ਇੱਕ ਸੁਰੱਖਿਆ ਫੋਕਸ ਦੀ ਮੈਨਡਮੈਂਟ ਬੜਾ ਖੁਸ਼ ਹੁੰਦਾ ਵੇ ਜੀ ਅੱਜ ਪਰ ਮੈਂ ਬਹੁਤ ਖੁਸ਼ ਹਾਂ ਜੀ ਕਿ ਮੈਂ ਆਮ ਆਈ ਬਾਰੇ ਨਾਲ ਜੁੜਿਆ ਖਾਸ ਸਹੂਲਤਾਂ ਕੀ ਹੁੰਦੀਆਂ ਜਦੋਂ ਅਸੀਂ ਇੱਕ ਆਮ ਬੰਦੇ ਨੂੰ ਖੁਸ਼ ਹੁੰਦਾ ਵੇਦੇ ਨੇ ਜੀ ਤੇ ਉਦੋਂ ਸਾਡੀ ਤਬੀਅਤ ਖੁਸ਼ ਹੋ ਜਾਂਦੀ ਹੈ ਜੀ ਅਸੀਂ ਕਰਦੇ ਕੀ ਆਏ ਦਿਆਂ ਇੱਥੇ ਅਹੀਂ ਸਰਕਾਰ ਦੇ ਕੰਮਾਂ ਚ ਕੀ ਕਰਨਾ ਹੀ ਕੋਈ ਉਹਦੇ ਦਾ ਨਹੀਂ ਲੈਣਾ ਇਹਦੇ ਅਹੀਂ ਸੱਚੇ ਮੂਜੀ ਭਲਾ ਲੈਣਾ ਹੈ ਇਹਦੇ ਭਲਾ ਕਰਨਾ ਹੈ ਇਹਦੇ ਇੱਕ ਟਾਈਮ ਹੁਦਾਈ ਜਿਵੇਂ ਕੱਲੇ ਬਹਿ ਕਰਦੇ ਸੀਗੇ ਅੱਜ ਜਦੋਂ ਅਸੀਂ ਇਹ ਸਾਰੀ ਟੀਮ ਜਿਹੜੀ ਹੈ ਆਮ ਆਈ ਪਾਰਟੀ ਮੈਂ ਇਹ ਜਦੋਂ ਸਹੂਲਤਾ ਦਿੰਦੀ ਹੈ ਨਾਲ ਲੋਕ ਚੱਲਦੇ ਸਾਨੂੰ ਬਾਈ ਦਿਲੋਂ ਖੁਸ਼ੀ ਚੜ ਜਾਂਦੀ ਜੇ ਬਹੁਤ ਬਹੁਤ ਧੰਨਵਾਦ ਜੀ ਭਗਵਾਨ ਦਾ ਸਰਕਾਰ ਦਾ ਜੀ ਪ੍ਰਧਾਨ ਪਰ ਵਪਾਰ ਮੰਡਲ ਪ੍ਰਧਾਨ ਸ਼ੋਮਾ ਜੀ ਅੱਜ ਸਾਰੇ ਅਸੀਂ ਮੀਟਿੰਗ ਮਿਲਾਈ ਆਪਣੇ ਵਪਾਰੀਆਂ ਦੀ ਔਰ ਬੜੇ ਖੁਸ਼ੀ ਦੀ ਲਹਿਰ ਆ ਅਬ ਪਹਿਲੀ ਵਾਰ 50 ਸਾਲ ਹੋ ਗਿਆ ਆਪਣੇ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ ਔਰ ਪਹਿਲੀ ਵਾਰ ਐ ਫੈਸਲਾ ਹੱਤੀਆਸੀਕ ਫੈਸਲਾ ਲਿਆ ਮਾਲ ਸਰਕਾਰ ਨੇ ਕਿ ਜਿਹੜਾ ਕਿ ਵਪਾਰੀ ਨੂੰ ਪੂਰੀ ਸਿਕਿਉਰਿਟੀ ਦਿੱਤੀ ਆ ਔਰ ਕਿ ਆਪਣੇ ਵਪਾਰੀ ਭਰਾਵਾਂ ਨੇ ਜਿਨ੍ਹਾਂ ਨੇ ਪੰਜਾਬ 20 ਮਲਾਜਮ ਦੇ ਦੁਕਾਨਾਂ ਤੇ ਰੱਖੇ ਦੇ ਨੇ ਉਹਨਾਂ ਨੂੰ ਕੋਈ ਕੋਈ ਸਿਕਿਉਰਿਟੀ ਰਾਜਾ ਖਤਮ ਕਰਤਾ ਕੋਈ ਪੋਸ਼ਿਕਸ਼ਨ ਨਹੀਂ ਉਹਨਾਂ ਨੂੰ ਕੋਈ ਕਿਹੇ ਤਰ੍ਹਾਂ ਦੀ ਆਪਣੇ ਆਪਣੇ ਕੰਮ ਕਰ ਕੇ ਜਈ ਤਰ੍ਹਾਂ ਆਦੇਹੀ ਮਲਾਇਮਾਂ ਦੇ ਤੰਗ ਕਰਦੇ ਸੀ ਤੁਸੀਂ ਅਨੇ ਮਲਾਇਮ ਰੱਖਦੇ ਸੀ ਇਹਨੇ ਤੰਗ ਕਰਦੇ ਸੀ ਆ ਉਹ ਰਾਜ ਖਤਮ ਕਰ ਛੱਡਿਆ ਇੰਸਪੈਕਟਰੀ ਰਾਜ ਖਤਮ ਕਰ ਛੱਡਿਆ ਔਰ ਅੱਗੋਂ ਜੇ 20 ਦੇ ਉਪਰ ਆ ਉਹ ਵੀ ਤੁਸੀਂ 24 ਘੰਟੇ ਚ ਮਨਜ਼ੂਰੀ ਲੋ ਜਾਓ ਮਨਜ਼ੂਰੀ ਲੋ ਔਰ ਉਸੇਲੇ ਤੁਹਾਨੂੰ ਉਸ ਇੱਕ ਟਾਈਮਿੰਟ ਲੱਗੇ ਮਨਜ਼ੂਰੀ ਔਰ ਦਿੰਦੇ ਉਹ ਤੁਸੀਂ ਆਪਣੇ ਤੁਸੀਂ ਉਹ ਮਲਾਇਮ ਤੁਹਾਨੂੰ ਕੋਈ ਤੰਗ ਨਹੀਂ ਕਰੇਗਾ ਕਿਹੇ ਤਰ੍ਹਾਂ ਜਿੱਦਾਂ ਮਰਜੀ ਕੋਈ ਪੁਛ ਰਿਛ ਨਹੀਂ ਹੋਏਗੀ ਇਹਦੇ ਚ ਪਹਿਲੀ ਵਾਰ ਇਹ ਸਰਕਾਰ ਆਈ ਆ ਜਿਨੇ ਵਪਾਰੀ ਦਾ ਕੁਝ ਸੋਚਿਆ ਔਰ ਕਈ ਸਰਕਾਰਾਂ ਆਈਆਂ ਕਿ ਇਸ ਵਾਰ ਅਸੀਂ ਕਈ ਵਾਰੀ ਪਿਛੇ ਸਰਕਾਰਾਂ ਆਉਂਦੀ ਰਹੀਆਂ ਅਸੀਂ ਜਾਂਦੇ ਰਿਹਾ ਵਪਾਰੀ ਨੂੰ ਇਕੱਠੇ ਲੈ ਆਉਂਕੇ ਜਾਂਦੇ ਰਿਹਾ ਲੀਡਰ ਲੀਡਰਾਂ ਕੋ ਲੀਡਰ ਨੇ ਇੱਕ ਪੜੀ ਸੁਣਵਾ ਦੇਖ ਦਿਾਈ ਕਹਿੰਦੇ ਰਿਹਾ ਸਾਡੀ ਉੱਪਰ ਤੱਕ ਮਾਰੇ ਸਾਡੀ ਇਹ ਸਿਫਾਰਿਸ਼ ਕਰੋ ਬਹੁਤ ਤੰਗ ਕਰਦੇ ਨੇ ਪਰ ਉਹਨਾਂ ਨੇ ਇੱਕ ਕਰਕੇ ਨਹੀਂ ਮੰਨੀ ਪਰ ਇਹ ਪਹਿਲੀ ਸਰਕਾਰ ਆਈ ਹੈ ਜਿਨਾਂ ਨੇ ਬਿਸ਼ੋ ਬਗੈਰ ਐਸਾ ਫੈਸਲਾ ਲਿਆ ਮੈਂ ਰਜਿੰਦਰ ਨੰਦਾ ਪ੍ਰੈਸਿਡੈਂਟ ਕਲਾਸ ਮਰਚੈਂਟਾਈਜੇਸ਼ਨ ਗੁਰਦਾਸਪੁਰ ਅੱਜ ਅਸੀਂ ਇਕੱਠੇ ਹੋਏ ਆ ਬੜੀ ਖੁਸ਼ੀ ਦੀ ਲਹਿਰ ਹੈ ਕਿ ਜਿਹੜਾ ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਲਿਆ ਹੈ ਛੋਟੇ ਦੁਕਾਨਦਾਰ ਤੋਂ ਲੈ ਕੇ ਮੇਰਾ ਖਿਆਲ ਹੈ ਕਿ 95% ਦੁਕਾਨਦਾਰ ਜਿਹੜੇ ਆ ਇਸ ਵਿੱਚ ਆ ਜਾਂਦੇ ਹਨ ਔਰ ਜਿਹਦੇ ਵਿੱਚ ਫਿਰ 20 ਤੋਂ ਵੱਧ 20 ਤੋਂ ਘੱਟ ਜਿਹੜੇ ਮਲਾਜਮ ਔਰ 20 ਮਲਾਜਮ ਜਿਹਨੀਆਂ ਦੁਕਾਨ ਤੇ ਹਨ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਹਿਸਾਬ ਨਹੀਂ ਰੱਖਣਾ ਪਏਗਾ ਅਸੀਂ ਮਾਨ ਸਰਕਾਰ ਦੇ ਬਹੁਤ ਆਭਾਰੀਆਂ ਕਿ ਜਿਨੇ ਵਪਾਰੀਆਂ ਬਾਰੇ ਕੋਈ ਸੋਚਿਆ